ਅੱਜ ਕੱਲ ਬਹੁਤ ਲੋਕ ਸੋਨੂ ਸਿੱਧੂ ਵੀਰ ਨੂੰ ਮੀਜੂਜ਼ ਕਰ ਰਹੇ ਆ ਮੁਖ ਮੰਤਰੀ ਨਾਲ ਹੋਇਆ ਸੀਗਾ ਫੇਮਸ ਬਹੁਤ ਜ਼ਿਆਦਾ ਹੋਇਆ ਸੀਗਾ ਕਈ ਉਹਦੇ ਸਿਰੋਂ ਛੱਡ ਚੜ ਗਏ ਪਰ ਉਹ ਵੀਰ ਅੱਜ ਵੀ ਦਿਹਾੜੀਆਂ ਕਰਦਾ ਵਾ ਤੇ ਕਿਤੇ ਇਹ ਨਾ ਹੋਵੇ ਕੱਲ ਵੀ ਸੋਨੂ ਸਿੱਧੂ ਵਾਲੇ ਵੀਰ ਨਾਲ ਐਦਾਂ ਹੋਵੇ ਕਿ ਇਹਦੇ ਨਾਮ ਯੂਜ਼ ਕਰਕੇ ਲੋਕੀ ਆ ਫੇਮਸ ਹੋ ਜਾਣ ਤੇ ਇਹ ਵਿਚਾਰੇ ਭਗਤ ਨੂੰ ਕੁਝ ਨਾ ਮਿਲੇ ਜੇਕਰ ਰੱਬ ਤੇ ਨੂੰ ਹਨਾ ਪੂਰੇ ਤੇਰੇ ਪੈਰ ਸੇ ਹੀ ਹੋ ਜਾਣ ਤੇਰੀ ਸਪੋਰਟ ਕਰ ਰਹੇ ਹਨਾ ਤੇ ਕਿੰਨੀ ਖੁਸ਼ੀ ਹੋਗੀ ਬਾਤ ਖੁਸ਼ੀ ਹੋਊਗੀ ਵੀਰੇ ਮੈਨੂੰ ਹਨਾ ਮਾਰੇ ਕਿਰਪਾ ਕਰੇਗਾ ਉਸ ਭਗ ਅੱਲਾਹ ਤਾਲਾ ਹਾਂਜੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਅੱਜ ਜਿਹੜਾ ਮੇਰੇ ਨਾਲ ਵੀਰ ਵਾ ਇਹ ਇੱਕ ਇਹ ਜਾਣ ਪਹਿਚਾਨ ਦਾ ਮਹਤਾਜ ਨਹੀਂ ਆ ਸਾਰੀ ਦੁਨੀਆ ਸਾਰਾ ਪੰਜਾਬ ਇਸ ਵੀਰ ਨੂੰ ਜਾਣਦੇ ਆ ਆ ਸੋਨੂ ਵੀਰ ਸਿੱਤੋ ਵਾਲਾ ਜਿਹਦੇ ਤੁਸੀਂ ਆ ਵੀਡੀਓ ਦੇਖਦੇ ਭਗਤ ਜੀਆਂ ਤੇ ਅਸੀਂ ਇੱਕ ਨਾ ਬੇਨਤੀ ਕਰਨ ਲੱਗੇ ਆ ਕਿ ਇਹ ਵੀਰ ਦੀ ਗੁਰਪ੍ਰੀਤ ਹੋਣੀ ਵੀਰ ਦੀ ਆ ਚੋਲਾ ਸਾਹਿਬ ਤੋਂ ਜਿਹੜੇ ਹੁਣ ਇਹ ਸੋਨੂ ਸਿੱਤਿਆ ਸੋਨੂ ਵੀਰ ਨੂੰ ਹੈਂਡਲ ਕਰਦੇ ਆ ਮਤਲਬ ਕਿ ਇਹਦੇ ਨਾਲ ਰਹਿੰਦੇ ਆ ਕਿਉਂਕਿ ਅ ਅੱਜ ਕੱਲ ਬਹੁਤ ਲੋਕ ਸੋਨੂ ਸਿੱਤੋ ਵੀਰ ਨੂੰ ਮਿਸਯੂਜ਼ ਕਰ ਰਹੇ ਆ ਇਹ ਇਹਨਾਂ ਇਹਦੇ ਵੀਰ ਦੇ ਨਾਂ ਤੇ ਬੜੇ ਫੇਕ ਚੈਨਲ ਬਣਾ ਲਿਆ ਤੇ ਜਿਹੜਾ ਵੀਰ ਦਾ ਅਸਲੀ ਚੈਨਲ ਆ ਇੰਸਟਾਗ੍ਰam ਜਿਹੜਾ ਅਸਲੀ ਚੈਨਲ ਆ ਉਹ ਤੁਹਾਨੂੰ ਅੱਜ ਅਸੀਂ ਦੱਸਣ ਲੱਗੇ ਆ ਆਫੀਸ਼ੀਅਲ ਸੋਨੂ ਸੀਤੋ 46 ਆ ਵੀ ਦਾ ਚੈਨਲ ਦੇ ਧਿਆਨ ਨਾ ਦੇਖਿਓ ਜੋ ਵੀ ਵੀਰ ਭਰਾ ਸੋਨੂ ਵੀਰ ਨੂੰ ਸਪੋਰਟ ਕਰਨਾ ਚਾਹੁੰਦੇ ਇਹਨੂੰ ਪਿਆਰ ਕਰਦੇ ਆ ਇਸ ਚੈਨਲ ਨੂੰ ਲਾਈਕ ਕਰਿਓ ਠੀਕ ਹੈ ਜੀ ਤੇ ਕਿਉਂਕਿ ਇਹਦੇ ਵੀਰ ਦੇ ਨਾਂ ਤੇ ਬਹੁਤ ਚੈਨਲ ਖੁੱਲ ਗਿਆ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆ ਉਹਦੇ ਨਾਲ ਹੋਇਆ ਸੀ ਮੁੱਖ ਮੰਤਰੀ ਨਾਲ ਹੋਇਆ ਸੀਗਾ ਫੇਮਸ ਬਹੁਤ ਜ਼ਿਆਦਾ ਹੋਇਆ ਸੀਗਾ ਉਹਦੇ ਸਿਰੋਂ ਕਈ ਲੋਕੀ ਆਪਣੀਆਂ ਮਤਲਬ ਕਹਿੰਦੇ ਨੇ ਫੇਮਸ ਹੋ ਗਏ ਆ ਰੋਟੀਆਂ ਸੇਕ ਗਏ ਕਈ ਉਹਦੇ ਸਿਰੋਂ ਛੱਡ ਚੜ ਗਏ ਪਰ ਉਹ ਵੀਰ ਅੱਜ ਵੀ ਦਿਹਾੜੀਆਂ ਕਰਦਾ ਵਾ ਤੇ ਕਿਤੇ ਇਹ ਨਾ ਹੋਵੇ ਕੱਲ ਵੀ ਸੋਨੂ ਸਿੱਧੂ ਵਾਲੇ ਵੀਰ ਨਾਲ ਐਦਾਂ ਹੋਵੇ ਤੇ ਇਹਦੇ ਨਾਮ ਯੂਜ਼ ਕਰਕੇ ਲੋਕੀ ਆ ਫੇਮਸ ਹੋ ਜਾਣ ਤੇ ਇਹ ਵਿਚਾਰੇ ਭਗਤ ਨੂੰ ਗੁਜਰਾ ਮਿਲੀ ਇਹ ਬ੍ਰਾਂਡ ਤਾਂ ਬ੍ਰਾਂਡ ਹੀ ਬਣ ਗਿਆ ਬਸ ਮੁੱਕਦੀ ਇਹ ਬ੍ਰਾਂਡ ਵਾ ਅੱਜ ਵੀ ਬ੍ਰਾਂਡ ਰਹੇ ਤੇ ਕੱਲ ਵੀ ਬ੍ਰਾਂਡ ਰਹੇ ਸਾਰੇ ਵੀਰ ਭਰਾ ਇਹਦੇ ਪੇਜ ਨੂੰ ਜ਼ਰੂਰ ਫੋਲੋ ਕਰਿਓ ਇਹਦਾ ਜਿਹੜਾ ਆਫੀਸ਼ਲ ਪੇਜ ਆ YouTube ਤੇ ਕਿ ਬਾਕੀ ਬੋਲ ਕੇ ਦੱਸਦੇ ਹਾਂਜੀ ਉਹ ਕੱਢਿਆ ਸੋਨੂ ਸਿੱਤੋਂ YouTube ਪੇਜ ਕੱਢਿਓ ਹਾਂ ਗਾਣੇ ਦੇਖੇ ਪਰ ਹਾਂਜੀ ਹਾਂਜੀ ਦੇਖਿਆ ਕਿੰਨੇ ਕੋ ਬਚਾਰੇ ਦੇਖਿਆ ਆਕਰ ਦੇ ਫਟੇ ਬੱਤਰ ਆ ਵੀਦਾ ਸੋਨੂ ਸਿੱਤੋਂ ਆ YouTube ਪੇਜ ਹੈ ਆ ਵੀ ਦਿੱਤੇ ਫੋਟੋ ਲੱਗੀ ਆ ਮੈਂ ਤੁਹਾਨੂੰ ਇਹਦਾ ਸਕਰੀਨਸ਼ਾਟ ਵੀ ਭੇਜ ਦੂੰਗਾ ਹਜੇ ਸਿਰਫ ਤੇ ਸਿਰਫ 2 ਸਬਸਕ੍ਰਾਈਬਰ ਆ ਠੀਕ ਹੈ ਨਹੀਂ ਠੀਕ ਹੈ ਜੀ ਇਹਦੇ ਤੇ ਵੀ ਜੀ ਵੀਡੀਓ ਪਾਇਆ ਕਰੋ ਇਹਦੇ ਤੇ ਵੀ ਠੀਕ ਹੈ ਜੀ ਤੇ Facebook ਪੇਜ ਫੇਸਬੁਕ ਉਹ ਵੀ ਬਣਾਓ ਮੇਰੇ ਵੀਰ ਹਣਾ ਤਿੰਨੇ ਬਣਾਓ ਤਿੰਨੀ ਜਗ੍ਹਾ ਬਣਾਓ ਤੇ ਸੋ ਮੈਂ ਵੀਰਾਂ ਨੂੰ ਵੀਰ ਦਾ ਪੇਜ ਦਿਖਾ ਦਿੱਤਾ ਵਾ ਜਰੂਰ ਉਸ ਪੇਜ ਨੂੰ ਜਾ ਕੇ ਫੋਲੋ ਕਰਿਓ ਲਾਈਕ ਕਰਿਓ ਸ਼ੇਅਰ ਕਰਿਓ ਕਿਉਂਕਿ ਇਸ ਭਗਤ ਨੂੰ ਆਪਣੀ سپورਟ ਦੀ ਬਹੁਤ ਲੋੜ ਆ ਘਰ ਉਹ ਵੀ ਵਿਚਾਰਾ ਮਾਤੜਵਾ ਤੇ ਮਿਸ ਜੂਸ ਵੀ ਬਹੁਤ ਹੋਣ ਲਿਆ ਵਾ ਤੇ ਅੱਜ ਆਪਾਂ ਨੂੰ ਖਾਰੇ ਵਾਲੇ ਪੁਲ ਤੇ ਮਿਲਿਆ ਹੈਗਾ ਧੰਨਵਾਦ ਵੀਰਾਂ ਦਾ ਮੈਨੂੰ ਸਪੋਰਟੋ ਮੇਰੇ ਗਵਾਂਢੀ ਵੀਰ ਹਰਪੀ ਸਿੰਘ ਹੀ ਨਹੀਂ ਗੋਰਾ ਵੀਰਾ ਵੀਰਾ ਇਹ ਵੀ ਤੁਹਾਨੂੰ ਵੀਰ ਨੂੰ ਪਿਆਰ ਕਰਨ ਦਾ ਕਰਕੇ ਖਲੋ ਗਿਆ ਸੀਗਾ ਬਹੁਤ ਦੁਨੀਆ ਨੂੰ ਵੀਰ ਨੂੰ ਪਿਆਰ ਕਰਦੀ ਆ ਪਰ ਪਿਆਰ ਕਰਨ ਦਾ ਫਾਇਦਾ ਤਾਂ ਇਹ ਜੇਕਰ ਵੀਰ ਦਾ ਜਿਹੜਾ ਘਰ ਵਾ ਗਰੀਬੀ ਆ ਇਹ ਦੂਰ ਹੋਵੇ ਤੁਸੀਂ ਘਰ ਵੇਖਿਆ ਇਹ ਵਿਚਾਰੇ ਦਾ ਹਨਾ ਕਿੱਦਾਂ ਅ ਤੁਹਾਨੂੰ ਦੱਸਦਾ ਕਿ ਸਟਾਰ ਬੰਦੇ ਦਾ ਘਰ ਇਹ ਵਿੰਦੇ ਨਹੀਂ ਹੁੰਦੇ ਤੇ ਇਹ ਨੇਚਰਲ ਸਟਾਰ ਵਾ ਹਨਾ ਇਹਨੂੰ ਦੁਨੀਆਦਾਰੀ ਦਾ ਵਿਚਾਰੇ ਨੂੰ ਨਹੀਂ ਪਤਾ ਸਾਰੀ ਦੁਨੀਆ ਨੂੰ ਪਤਾ ਵਾ ਹਨਾ ਪਰ ਇਹਦੇ ਨਾਲ ਮਿਸਜੂਜ਼ ਨਾ ਹੋਵੇ ਸਾਰੇ ਵੀਰ ਇਹਨੂੰ ਸਪੋਰਟ ਜ਼ਰੂਰ ਕਰਿਓ ਥੈਂਕ ਯੂ ਧੰਨਵਾਦ ਜੀ ਫਿਰ ਕੋਈ ਨਾ ਕੋਈ ਤੇ ਸਾਨੂੰ ਸੁਣਾ ਦੇ ਫਿਰ ਕੀ ਹੋ ਗਿਆ ਦੋਸਤ ਜੀ ਮੇਰਾ ਕੋਈ ਨਾ ਕੁਛ ਹੈ ਨਾ ਉੱਚੀ ਸਾਰੀ ਕਹਿ ਰਹੇ ਹੋਣ ਬੋਲਣ ਕੈਮਰਾ ਹਾਂ ਜੀ ਜੀ ਕੀ ਹਾਲ ਚੱਲ ਦੋਸਤੋ ਆਪਣੇ ਵਾਲੋ ਧੰਨਵਾਦ ਦੁਬਈ ਦਾ ਵੀ ਤੇ ਆ ਵੀਰ ਦਾ ਦਾ ਡਾਕਟਰ ਸਾਹਿਬ ਦਾ ਧੰਨਵਾਦ ਵੀਰੇ ਦਾ ਚੱਲ ਵਧੀਆ ਚਲੋ ਪਿਆਰੇ ਤੇ ਲਵ ਯੂ ਭਰਾਵਾ ਹਾਂ ਲਵ ਯੂ ਤੇ ਇੱਕ ਵੀਰ ਇਹ ਵੀਰ ਜੀ ਹੁਣੀ ਦੱਸ ਰਿਹਾ ਸੀ ਇਸ ਵੀਰ ਨੂੰ ਨਾ ਪੈਰਾਂ ਦੀ ਪ੍ਰੋਬਲਮ ਆ ਠੀਕ ਆ ਜੀ ਪੈਰ ਇਸ ਵੀਰ ਦੇ ਥੋੜੇ ਜਿਹਾ ਮਤਲਬ ਸਹੀ ਨਹੀਂ ਆ ਨੈਚੁਰਲੀ ਸਹੀ ਮਤਲਬ ਜਮਾਂਦਰੀ ਨਹੀਂ ਸਹੀ ਵਿੰਗੇ ਆ ਪੈਰ ਕੋਈ ਵੀ ਮੇਰਾ ਵੀਰ ਡਾਕਟਰ ਇਸ ਬੱਚੇ ਦੀ ਵੀਡੀਓ ਦੇਖਦਾ ਹੋਵੇ ਤੇ ਮੈਂ ਵੀਰ ਜੀ ਹੋਣਾ ਦਾ ਨੰਬਰ ਬੋਲ ਦੇਣਾ ਉੱਤੇ ਵੀਰ ਜੀ ਨੰਬਰ ਬੋਲਿਓ ਆਪਣਾ 94927 90799 ਜੀ 95927 90799 ਵੀਰ ਜੀ ਗੁਰਪ੍ਰੀਤ ਵੀਰ ਜੀ ਹੁਣੀਆਂ ਚੋਲਾ ਸਾਹਿਬ ਤੋਂ ਟਾਟਾਂ ਦੀ ਇਹਨਾਂ ਦੀ ਆਪਣੀ ਸ਼ਾਪ ਆ ਉੱਥੇ ਕਿਰਤ ਕਰਦੇ ਆ ਤੇ ਇਹ 8-10 ਦਿਨ ਤੋਂ ਹੁਣ ਵੀਰ ਦਾ ਜਿਹੜਾ ਜੋ ਵੀ ਮੈਨੇਜਿੰਗ ਆ ਵੀਰ ਦੀ ਇਸ ਇਹਨਾਂ ਵੀਰਾਂ ਦੇ ਹੱਥ ਵਾ ਤੇ ਕੋਈ ਵੀਰ ਪ੍ਰਾਈਸ ਵੀਰ ਦੀ ਹੈਲਪ ਕਰਨਾ ਚਾਹੁੰਦਾ ਹੋਵੇ ਪੈਰਾਂ ਦੀ سپورਟ ਕਰਨਾ ਚਾਹੁੰਦਾ ਹਾਂ ਕਿਉਂਕਿ ਅੱਜ ਕੱਲ ਡਾਕਟਰ ਵੱਡੇ ਤੋਂ ਵੱਡੇ ਹੈਗੇ ਆ ਤੇ ਅਸੀਂ ਵੀ ਚਾਹੁੰਦੇ ਆ ਕਿ ਜਿੱਦਾਂ ਆਪਾਂ ਨਾਰਮਲ ਇਨਸਾਨ ਤੁਰਦਾ ਵਾ ਮੇਰਾ ਭਰਾ ਛੋਟਾ ਵੀਰ ਇਹ ਭਗਤ ਵਾ ਇਹ ਵੀ ਇਦਾਂ ਤੁਰੇ ਹਨਾ ਜੇਕਰ ਰੱਬ ਤੈਨੂੰ ਹਨਾ ਪੂਰੇ ਤੇਰੇ ਪੈਰ ਸੋਈ ਹੋ ਜਾਣ ਤੇਰੀ سپورਟ ਕਰ ਰਿਹਾ ਹਨਾ ਤੇ ਕਿੰਨੀ ਖੁਸ਼ੀ ਹੋਗੀ ਬਾਕੀ ਖੁਸ਼ੀ ਹੋਊਗੀ ਵੀਰੇ ਮੈਨੂੰ ਹਨਾ ਮਾਰੇ ਕਿਰਪਾ ਕਰੇਗਾ ਉਸ ਭਗਤ ਅੱਲਾਹ ਤਾਲਾ ਵਾਹੀਓ ਬੱਸ ਵਧੀਆ ਧੰਨਵਾਦ ਰਾਪਤ ਠੀਕ ਆ ਹਾਂ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਕੋਈ ਗੱਲ ਨਹੀਂ ਬਾਕੀ ਥੈਂਕ ਯੂ ਬੱ弟 ਥੈਂਕ ਯੂ ਜੀ ਥੈਂਕ ਹਾਂ ओके थैंक्यू वींदी ॾाढा धन्यवाद तव्हां द